ਇਹ ਹੈ ਜੀ ਛੇਵੀਂ ਪੌੜੀ ਦੀ ਤੀਜੀ ਪੰਕਤੀ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਤੇ ਇਸ ਨੂੰ ਗਾ ਵੀ ਸਕਦੇ ਹਾਂ ਜੀ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਮਤ ਹੈ ਜੀ ਭਾਵ ਬੁੱਧੀ, ਮਨੁੱਖ ਦਾ ਦਿਮਾਗ, ਠੀਕ ਹੈ ਜੀ। ਸਾਡੇ ਦਿਮਾਗ ਦੇ ਵਿੱਚ ਰਤਨ ਹੁੰਦੇ ਆ ਜੀ ਅਮੋਲਕ ਵਸਤੂ, ਜਿਸ ਦਾ ਕਦੇ ਕੋਈ ਮੁੱਲ ਨਾ ਪਾਇਆ ਜਾ ਸਕੇ, ਅਮੁੱਲ। ਜਵਾਹਰ ਮਾਣਕ ਦਾ ਵੀ ਇਹੀ ਹੈ ਜੀ। ਜਵਾਹਰ ਭਾਵ ਜਿਹੜੇ ਜੌਹਰ ਦਾ ਬਹੁ ਬਚਨ ਹੈ ਨਾ, ਜੌਹਰ, ਉਸ ਦਾ ਬਹੁ ਬਚਨ ਹੈ ਜਵਾਹਰ। ਜੌਹਰ ਹੁੰਦੇ ਆ ਜੀ ਬਹੁਤ ਸਾਰਾ ਕੀਮਤੀ ਪੱਥਰ, ਜਿਵੇਂ ਆਪਾਂ ਡਾਇਮੰਡ ਕਹਿ ਦਿੰਦੇ ਆ ਜੀ, ਠੀਕ ਆ। ਜਦੋਂ ਮਹਾਰਾਜ ਕਹਿੰਦੇ ਮੱਤ ਵਿੱਚ ਰਤਨ, ਇੱਕ ਨਹੀਂ ਬਹੁਤ ਸਾਰੇ, ਮਾਣਕ ਭਾਵ ਮਣਕੇ, ਹੀਰੇ, ਮੋਤੀ, ਇੱਕ ਨਹੀਂ ਅਨੇਕਾਂ, ਇੱਕ ਨਹੀਂ, ਮੱਤ ਵਿੱਚ ਰਤਨ ਅਨੇਕਾਂ, ਅਨੇਕਾਂ ਪੱਥਰ, ਹੀਰੇ, ਮੋਤੀ। ਜੇਕਰ ਇੱਕ, ਇੱਕੋ ਇੱਕ ਗੁਰ ਕੀ, ਗੁਰੂ ਦੀ ਸਿੱਖਿਆ ਸੁਣੀ, ਸਿੱਖ ਸੁਣੀ, ਭਾਵ ਪ੍ਰਭੂ ਪਰਮਾਤਮਾ ਦੀ ਜੇ ਇੱਕ ਸਿੱਖਿਆ ਸਮਝ ਲਈ, ਠੀਕ ਹੈ। ਸੁਣੀ ਅੱਗੇ ਆਉਣਗੀਆਂ ਜੀ ਪੌੜੀਆਂ ਸੁਣੇ ਵਾਲਾ, ਤੇ ਸੁਣੀ ਹੋਣ ਤੋਂ ਬਾਅਦ ਕੀ ਹੋ ਜਾਊਗਾ ਜੀ, ਇਹਦੇ ਆਪਾਂ ਦੇਖਾਂਗੇ। ਤੇ ਅਰਥ ਨੇ ਜੀ Guru Nanak ਦੇਵ ਜੀ ਮਹਾਰਾਜ ਕਹਿ ਰਹੇ ਨੇ, Guru Nanak ਦੇਵ ਜੀ ਆਪਾਂ ਨੂੰ ਦੱਸ ਰਹੇ ਨੇ ਜਾਂ ਪਰਮਾਤਮਾ ਦੇ ਨਾਲ ਗੱਲ ਕਰ ਰਹੇ ਨੇ ਕਿ ਜੇਕਰ ਮੇਰੇ ਮਨਾ, ਠੀਕ ਆ, ਸਿਰਫ ਇੱਕ ਸਿੱਖਿਆ ਨੂੰ ਤੂੰ ਪੱਲੇ ਬੰਨ੍ਹ ਲਵੇਂ ਪ੍ਰਭੂ ਪਰਮਾਤਮਾ ਦੀ, ਤੇ ਫਿਰ ਤੇਰੀ ਜਿਹੜੀ ਬੁੱਧੀ ਆ ਮਨਾ, ਉਹ ਜਿਹੜੀ ਆ ਰਤਨ ਜਵਾਹਰ ਮੋਤੀਆਂ ਵਰਗੀ ਹੋ ਜੂਗੀ, ਭਾਵ ਅਨਮੋਲ ਹੋ ਜੂਗੀ। ਕਿਉਂਕਿ ਜਿਹੜੇ ਸਿੱਧੇ ਸਿੱਧੇ, ਇਹ ਤਾਂ ਹੈ ਜੀ ਅੱਖਰੀ ਅਰਥ, ਜਿਹੜੇ ਭਾਵ ਅਰਥ ਨਿਕਲਦੇ ਨੇ, ਪਹਿਲਾਂ ਵੀ ਗੱਲ ਕਿਹਾ ਸੀ ਕਈ ਪੰਕਤੀਆਂ ਦੇ ਜਾਂ ਤਕਰੀਬਨ ਹਰ ਪੰਕਤੀ ਦੇ ਇੱਕ ਅੱਖਰੀ ਅਰਥ ਹੁੰਦੇ ਜੀ, ਇੱਕ ਭਾਵ ਅਰਥ ਹੁੰਦੇ ਆ। ਜਿਹੜੀ ਪਹਿਲਾਂ ਆਪਾਂ ਗੱਲ ਕੀਤੀ ਸੀ ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ, ਜਿਹੜੀ ਇੱਕ ਦੇਹ ਬੁਝਾਈ ਹੈ ਨਾ, ਇੱਕ ਗੱਲ ਸਮਝਾ ਦਿੱਤੀ ਕਿ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ, ਉਹ ਜਿਹੜੀ ਆ ਉਹ ਇੱਕ ਗੁਰ ਕੀ ਸਿੱਖ ਸੁਣੀ, ਉਹ ਵਾਲੀ ਸਿੱਖ ਸੁਣੀ ਹੈ ਜੀ। ਜਿਹੜੀ ਸਿੱਖ ਸੁਣਨੀ ਸੀ ਨਾ, ਜਿਹੜੀ ਸਿੱਖ ਸਮਝਣੀ ਸੀ ਕਿ ਪਰਮਾਤਮਾ ਸਾਨੂੰ ਭੁੱਲ ਨਾ ਜਾਈ, ਠੀਕ ਹੈ ਜੀ। ਤੇ ਉਹੀ ਗੱਲ ਕਹਿੰਦੇ ਨੇ ਕਿ ਉਸ ਪ੍ਰਭੂ ਪਰਮਾਤਮਾ ਦੇ ਅਨਮੋਲ ਗੁਣ ਸਾਡੇ ਅੰਦਰ ਪੈਦਾ ਹੋ ਜਾਂਦੇ ਨੇ, ਜਿਸ ਦਾ ਕੋਈ ਮੁੱਲ ਨਹੀਂ ਹੁੰਦਾ। ਕਿਉਂਕਿ ਜੇ ਪ੍ਰਭੂ ਪਰਮਾਤਮਾ ਸਾਨੂੰ ਭੁੱਲਦਾ ਨਹੀਂ, ਸਾਡੇ ਅੰਦਰ ਯਾਦ ਰਹਿੰਦਾ, ਤਾਂ ਕੀ ਹੋਣਾ, ਪ੍ਰਭੂ ਪਰਮਾਤਮਾ ਦਾ ਸਾਡੇ ਅੰਦਰ ਪ੍ਰਕਾਸ਼ ਹੋ ਜਾਏਗਾ। ਜੇ ਪ੍ਰਭੂ ਪਰਮਾਤਮਾ ਦਾ ਪ੍ਰਕਾਸ਼ ਹੋ ਗਿਆ, ਭਾਵ ਉਸ ਦੇ ਗੁਣਾਂ ਦਾ ਸਾਡੇ ਅੰਦਰ ਪ੍ਰਕਾਸ਼ ਹੋ ਜਾਏਗਾ। ਤੇ ਪ੍ਰਭੂ ਪਰਮਾਤਮਾ ਦਾ ਕੱਲਾ ਕੱਲਾ ਗੁਣ ਆ ਜਿਹੜਾ ਨਾ, ਉਹ ਅਮੋਲਕ ਹੈ।
ਤੇ ਇਸ ਲਈ ਮਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ, ਜੇ ਇੱਕ ਸਿੱਖਿਆ ਮੈਂ ਲੈ ਲਈ। ਉਹ ਕਿਹੜੀ ਸਿੱਖਿਆ ਸੀ ਜੀ? ਪਹਿਲਾਂ ਆਪਾਂ ਕੀਤਾ ਸੀ ਗੁਰਾ ਇੱਕ ਦੇਹ ਬੁਝਾਈ, ਜਿਹੜੀ ਪਹਿਲਾਂ ਇੱਕ ਦੇਹ ਬੁਝਾ ਦਿੱਤੀ ਉਹੀ ਸਿੱਖਿਆ ਜੀ। ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਆਓ ਅੱਗੇ ਦੇਖਦੇ ਹਾਂ ਮਹਾਰਾਜ ਕੀ ਕਹਿੰਦੇ ਨੇ ਜੀ।